ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਮਾਰਨਿੰਗ ਦਾ, 6:30 ਹਜੇ ਹੋਏ ਨਹੀਂ ਹੈਗੇ ਤੇ ਧੁੰਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਈ ਹੈ। ਕੁਛ ਹਨੇਰਾ ਵੀ ਹੈਗਾ ਕਿਉਂਕਿ ਦਿਨ 7 ਵਜੇ ਚੜ੍ਹਿਆ ਕਰੂ ਹੁਣ, ਤੇ ਕੁਛ ਧੁੰਦ ਵੀ ਹੈਗੀ ਆ। ਉਹੀ ਗੱਲ ਆ, ਕਹਿੰਦੇ ਹੁੰਦੇ ਨੇ ਅੱਜ ਹੱਥ ਮਾਰਿਆ ਨਹੀਂ ਦੀਂਹਦਾ, ਅੱਜ ਹੱਥ ਮਾਰਿਆ ਨਹੀਂ ਦੀਂਹਦਾ ਹੈਗਾ। ਬਹੁਤ ਸਾਰੀ ਧੁੰਦ ਹੈਗੀ ਅੱਜ। ਧੁੰਦ ਲਾ ਲਓ, ਧੂੰਆਂ ਲਾ ਲਓ, ਜੋ ਵੀ ਹਨਾ, ਪਰਾਲੀ ਸਾੜਦੇ ਨੇ ਵੀਰ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੈ ਵੱਡੀ ਦਾ, ਪਰਾਲੀ ਦਾ। ਤੇ ਮਾਰਨਿੰਗ ਦਾ ਟਾਈਮ ਆ, ਬੱਚੇ ਤਿਆਰ ਹੋ ਗਏ ਨੇ। ਅੱਜ ਆਪਾਂ ਬਣਾਏ ਨੇ ਜੀ ਆਪਣੇ, ਕੱਲ੍ਹ ਬਣਾਈ ਸੀ ਆਲੂ ਛੋਲਿਆਂ ਦੀ ਸਬਜ਼ੀ। ਸਾਡੇ ਉਹ ਕਾਬਲੀ ਛੋਲੇ ਘੱਟ ਖਾਂਦੇ ਨੇ ਤੇ ਉਹਨੂੰ ਨਾ ਗ੍ਰਾਈਂਡ ਕੇ ਸਬਜ਼ੀ ਨੂੰ ਵਿੱਚ ਪਰੌਂਠਿਆਂ ਦੇ ਪਾ ਲਈ, ਤੇ ਕਿਉਂਕਿ ਬਹੁਤ ਹੀ ਚਟਪਟੇ ਪਰੌਂਠੇ ਬਣੇ ਨੇਗੇ ਉਹਦੇ। ਤੇ ਬੀਬੀ ਬਣਾ ਰਹੀ ਹੈ ਪਰੌਂਠੇ ਇੱਧਰ। ਤੁਹਾਨੂੰ ਮੈਂ ਨਹੀਂ ਤਾਂ ਮੌਸਮ ਦਿਖਾਉਣੀ ਆ ਕਿਵੇਂ ਹੋਇਆ ਪਿਆ, ਕੈਮਰਾ ਚੇਂਜ ਕਰਕੇ ਨੇ ਪਰੌਂਠੇ। ਤੇ ਸਬਜ਼ੀ ਖਾਧੀ ਨਹੀਂ ਹੈਗੀ, ਸਾਡੇ ਕਾਬਲੀ ਛੋਲੇ ਘੱਟ ਖਾਂਦੇ ਨੇ, ਕਿਉਂਕਿ ਪਰੌਂਠੇ ਹਨਾ ਚਾਹ ਕੇ ਖਾ ਲਏ ਨੇ ਸਾਰਿਆਂ ਨੇ। ਤੇ ਸਰਦਾਰ ਜੀ ਵੀ ਹੁਣ ਉੱਠੇ ਨੇਗੇ। ਚਲੋ ਆਪਾਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ ਜੀ ਆਪਣਾ ਮੌਸਮ। ਤੁਸੀਂ ਆਪਦੇ ਏਰੀਏ ਦਾ ਦੱਸਿਓ ਵੀ ਤੁਹਾਡੇ ਕਿਸ ਤਰ੍ਹਾਂ ਦਾ ਗਾ। ਅੱਜ ਹੈਗੀ ਹੈ ਜੀ 12 ਤਰੀਕ। ਲੋ ਜੀ, ਇਸ ਤਰ੍ਹਾਂ ਦਾ ਮੌਸਮ ਹੈਗਾ, ਇੰਨੀ ਧੁੰਦ ਹੈਗੀ ਇਸ ਤਰ੍ਹਾਂ। ਤੇ ਹੁਣ ਮਾੜਾ ਜਿਹਾ ਦਿਨ ਚੜ੍ਹੇ, ਝਾੜੂ ਝੂੜੂ ਲਾਵਾਂਗੇ, ਪਹਿਲਾਂ ਤਾਂ ਕੁਛ ਨਹੀਂ ਸੀ ਦੀਂਹਦਾ। ਬੱਚੇ ਹੋ ਗਏ ਨੇ ਤਿਆਰ ਸਕੂਲ ਜਾਣ ਲਈ, ਰੋਟੀ ਖਾ ਰਹੇ ਨੇ, ਬੀਬੀ ਬਣਾ ਰਹੀ ਹੈ। ਇੰਨੀ ਧੁੰਦ 'ਚ ਜਾਣਾ ਆਉਣਾ ਵੀ ਔਖਾ ਹੋ ਜਾਂਦਾ। ਚਲੋ ਜੀ, ਸਰਦਾ ਨਹੀਂ, ਜਾਣਾ ਵੀ ਪਊ ਹਨਾ। ਦਹੀਂ ਨਾਲ। ਚਲੋ ਜੀ, ਆਪਾਂ ਸੰਭਰ ਕੇ ਆਉਣੇ ਆ ਬਾਹਰ, ਬਾਹਰ ਸੰਭਰ ਕੇ ਤੇ ਬਾਹਰ ਤੋਂ ਸਟਾਰਟ ਕਰਦੇ ਹੁੰਦੇ ਆ ਝਾੜੂ ਦਾ ਕੰਮ। ਫਿਰ ਆਪਾਂ ਸੰਭਰਾਂਗੇ ਬਾਹਰ ਸੰਭਰ ਕੇ ਵਿਹੜਾ ਕੱਚਾ, ਫਿਰ ਆਪਾਂ ਅਗਲੇ ਸੰਭਰੀ ਜਾਵਾਂਗੇ। ਜਿਵੇਂ ਜਿਵੇਂ ਦਿਨ ਚੜ੍ਹੀ ਜਾਊ ਹਨਾ, ਸਫਾਈਆਂ ਉਵੇਂ ਜੁਕਰੀ ਹੋਈ ਜਾਣਗੀਆਂ। ਰਸੋਈ ਸਭ ਤੋਂ ਐਂਡ ਤੇ ਹੁੰਦੀ ਹੈ। ਤੇ ਚਾਹ ਪੀ ਰਹੇ ਨੇ ਸਰਦਾਰ ਜੀ, ਮੈਂ ਵੀ ਦੁਬਾਰੇ ਚਾਹ ਪੀਨੀ ਆ। ਕੇਰਾਂ ਬਸ ਨੇਰੇ ਭੱਜੇ ਨੱਠੇ ਚਾਹ ਪੀ ਲੈਣੇ ਆਂਗੇ। ਲੋ ਜੀ, ਆਪਾਂ ਵੀਡੀਓ ਬਣਾਉਣ ਹੋਣ ਲੱਗਿਆਂਗੇ। ਉਹੀ ਗੱਲ ਹੈ, ਇੱਕ ਹੱਥ ਨਾਲ ਤਾਂ ਕੰਮ ਵੀ ਨਹੀਂ ਹੁੰਦਾ ਹਨਾ, ਤੇ ਦੋ ਹੱਥਾਂ ਨਾਲ ਹੁੰਦਾ। ਇੱਕ ਭੈਣਾਂ ਦੇ ਚਾਰ ਹੱਥ ਹੋਣੇ ਚਾਹੀਦੇ ਨੇ, ਫੇਰ ਵੀ ਨਹੀਂ ਉਹ ਚਾਰੇ ਹੱਥ ਵੀ ਨਹੀਂ ਟਿਕਣੇ ਭੈਣਾਂ ਦੇ।
ਉਹ ਜਿਵੇਂ ਦੇਵੀ ਮਾਤਾ ਦੇ ਸੱਤ ਹੱਥ ਲੱਗੇ ਹੋਏ ਸੀ, ਸੱਤ ਸੀ ਕਿ ਬੀਬੀ ਸੀ ਛੇ ਸੀ, ਜੇ ਉਵੇਂ ਹੱਥ ਲੱਗੇ ਹੁੰਦੇ ਨਾ, ਉਹ ਵੀ ਨਾ ਟਿਕਦੇ। ਇੰਨੇ ਕੰਮ ਹੋ ਜਾਂਦੇ ਨੇ ਸਵੇਰੇ ਸਵੇਰੇ। ਜਿਹੜੀਆਂ ਭੈਣਾਂ ਯੂਟਿਊਬਰ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਚਾਰ ਹੱਥ, ਕਿਉਂਕਿ ਮੋਬਾਈਲ ਤੇ ਵੀਡੀਓ ਇੱਕ ਹੱਥ ਨਾਲ ਕੰਮ ਨਹੀਂ ਹੁੰਦਾ, ਇੱਕ ਹੱਥ ਨਾਲ ਵੀਡੀਓ ਨਹੀਂ ਬਣਦੀ। ਲਓ ਜੀ, ਆਪਾਂ ਪਹਿਲਾਂ ਪੋਚਾ ਲਾਵਾਂਗੇ ਦਰਵਾਜ਼ੇ ਦੇ ਵਿੱਚ ਤੇ ਬਾਅਦ ਦੇ ਵਿੱਚ ਆਪਾਂ ਲਾਵਾਂਗੇ ਰਸੋਈ ਦੇ ਵਿੱਚ। ਤੇ ਅੱਜ ਮੈਂ ਦਰਵਾਜ਼ੇ 'ਚ ਪੋਚਾ ਲਾਤਾ, ਕੱਲ੍ਹ ਨੂੰ ਮੈਂ ਕਮਰਿਆਂ 'ਚ ਲਾਊਂ, ਕਿਉਂਕਿ ਵਿੱਚ ਟਾਈਮ ਵੱਧ ਲੱਗਦਾ। ਫਰਸ਼ ਆਪਣਾ ਟੁੱਟਿਆ ਹੋਇਆ, ਤੁਹਾਨੂੰ ਦਿਸਦਾ ਹੀ ਹੋਊਗਾ ਵੀਡੀਓ 'ਚ, ਹਨਾ। ਤੇ ਕੱਲ੍ਹ ਨੂੰ ਫਿਰ ਮੈਂ ਕਮਰਿਆਂ 'ਚ ਲਾ ਦੂੰਗੀ। ਦਰਵਾਜ਼ੇ 'ਚ ਹੁਣ ਸਰ ਜਾਂਦਾ, ਅੱਗੇ ਤਾਂ ਦਰਵਾਜ਼ੇ 'ਚ ਹਰ ਰੋਜ਼ ਲਾਉਣਾ ਪੈਂਦਾ, ਕਿਉਂਕਿ ਹੁਣ ਅਸੀਂ ਵਿਹੜੇ 'ਚ ਵੱਧ ਰਹਿਣੇ ਆਂਗੇ। ਜਿੱਦਣ ਵਿਹੜੇ 'ਚ ਵੱਧ ਰਹਿਣੇ ਆ, ਉਦਣ ਅਸੀਂ ਇੱਕ ਦਿਨ ਛੱਡ ਦਾਂਗੇ ਦਰਵਾਜ਼ੇ 'ਚ, ਕਿਉਂ ਹੁਣ ਦਰਵਾਜ਼ੇ 'ਚ ਕੁਛ ਨੇ ਨਹੀਂ ਬੈਠਣਾ, ਬਸ ਸਾਫ਼ ਸਾਫ਼ ਪਿਆ ਰਹੂ। ਕੱਲ੍ਹ ਤੱਕ ਅੱਜ ਵੀ ਸਾਫ਼ ਪਿਆ ਸੀਗਾ। ਤੇ ਇੱਕ ਦਿਨ ਦਰਵਾਜ਼ੇ 'ਚ ਪੋਚਾ ਲਾ ਲਾਂਗੇ ਹੁਣ, ਇੱਕ ਦਿਨ ਕਮਰਿਆਂ 'ਚ, ਕਿਉਂ ਹੁਣ ਕਮਰਿਆਂ 'ਚ ਵੀ ਨਹੀਂ ਕੋਈ ਵੜਦਾ ਹੈਗਾ, ਕਿਉਂ ਰਾਤ ਰਾਤ ਨੂੰ ਵੜਦੇ ਆ, ਉਹ ਤੇ ਸਭ ਲੱਗ ਜਾਂਦਾ ਪੋਚਾ ਜਿੱਥੇ ਪੈਂਦੇ ਆ, ਹਨਾ।
ਵੀ ਦਹੀਂ ਨਹੀਂ ਲਈ।
ਹੈਂ?
ਬੀਬੀ ਨੂੰ ਕਹਿਣਾ ਮੈਂ ਦਹੀਂ ਨਹੀਂ ਲਈ।
ਕਿਉਂ, ਖੱਟੀ ਹੈ?
ਨਾ, ਭੋਰਾ ਵੀ ਨਹੀਂ।
ਹਾਂ। ਪਰੌਂਠੇ ਵਧੀਆ ਲੱਗੇ ਤੁਹਾਨੂੰ ਸਬਜ਼ੀ ਵਾਲੇ?
ਵਧੀਆ ਹੀ ਤੇ ਢਿੱਡ ਭਰ ਗਿਆ।
ਮੈਂ ਤਾਂ ਪਾਣੀ ਹੱਥੇ ਲਾਉਂਦੀ।
ਨਾ, ਇਹਨੇ ਕਿਆ ਖਾਧੇ ਨੇ?
ਆ ਵੀ ਪੰਜ ਚਾਰ ਖਾ ਲਏ।
ਹੋਰ ਕੀ, ਮੈਂ 100 ਖਾ ਗਿਆ ਹੁਣ।
ਇਹ ਖਾਂਦਾ ਨਹੀਂ ਹੁੰਦਾ ਕਾਬਲੀ ਛੋਲਿਆਂ ਦੇ, ਕਾਬਲੀ ਛੋਲਿਆਂ ਵਾਲੇ ਪਰੌਂਠੇ ਨੇਗੇ। ਵਧੀਆ ਬਣ ਗਏ ਹੋਣਗੇ ਨਾ?
ਮੈਂ ਤਾਂ ਰੋਟੀ ਪਾਣੀ ਹੱਥੀਂ ਲਾਈ ਹੈ।
ਨਹੀਂ, ਮਿੱਸੇ ਜਿਹੇ ਵਧੀਆ ਬਣ ਗਏ ਹੋਣਗੇ ਵੀ ਛੋਲਾ ਉਹ ਹੋ ਗਿਆ ਵਿੱਚ ਉਹਦਾ, ਕਾਬਲੀ ਛੋਲਿਆਂ ਦਾ ਆਟਾ ਵਿੱਚ ਹੀ ਹੋ ਗਿਆ।
ਆਟਾ ਪਿਆ, ਮੈਂ ਕਿਹਾ ਫੇਰ ਪਕਾ ਲਾਂਗੇ ਦੁਪਹਿਰੇ ਲੋੜ।
ਹੈਂ?
ਆਟਾ ਚੱਕਤਾ।
ਚੱਲ। ਤੇ ਵੀ ਜਾਊ ਰੋਟੀ ਅੱਜ। ਲੋ ਜੀ, ਬੀੜੀ ਦਾ ਵੱਟਾ। ਇਹਨਾਂ ਨੇ ਮੇਰੀ ਵੀਡੀਓ ਬਣਾਈ ਤੇ ਮੈਂ ਇਹਨਾਂ ਦੀ ਬਣਾਉਣੀ ਆ। ਬੱਚਿਆਂ ਬਿਨਾਂ ਐ ਔਖਾ ਹੋ ਜਾਂਦਾ। ਸੋਈ ਰਾਜੀ ਵਾਲੇ ਕਹਿੰਦੇ ਸਾਡਾ ਅਚਾਰ ਖਰਾਬ ਨਿਕਲਣ ਲੱਗ ਗਿਆ ਵਿੱਚੋਂ। ਔਰ ਉਹ ਦੌਗੀ ਜੀ ਵੀ ਉੱਥੋਂ ਖਰਾਬ ਆ, ਹਨਾ?
ਆਪਣਾ ਤਾਂ ਘਟ ਗਿਆ ਬਾਹਲਾ।
ਹੈਂ?
ਆਪਣਾ ਤਾਂ
ਪਹਿਲਾਂ ਮੂਹਰੋਂ ਜੋ ਬਾਹਲਾ ਖਰਾਬ ਨਿਕਲਿਆ ਹਨਾ।
ਮੂਹਰੋਂ ਜ਼ਿਆਦਾ ਨਿਕਲਿਆ।
ਆਹ ਟੋਕਰੇ ਚੱਕ ਖੁੱਲ੍ਹੀ ਸਿੱਟਣ ਵਾਲੇ ਨੇ ਜਿਹੜੇ ਆ, ਇਹਨੇ ਸੁੱਕ ਜਾਣਗੇ ਉੱਥੋਂ ਅੰਦਰ। ਤੇਰੇ ਤੇਲ ਨਾਲ ਤਾਂ ਇੱਥੇ ਗਲ ਜਾਣਗੇ, ਤੇਲ ਪੈ ਪੈ ਅੰਦਰ ਨਹੀਂ ਗਲਦਾ। ਲੋ ਜੀ, ਇਹ ਪੱਟਦੇ ਨੇ ਚਾਰ ਤੇ ਮੇਰਾ ਅੱਧਾ ਦਰਵਾਜ਼ਾ ਰਹਿ ਗਿਆ ਪੋਚਾ ਲਾਉਣ ਵਾਲਾ, ਕਿਉਂਕਿ ਫਿਰ ਸਾਨੂੰ ਸਵੇਰੇ ਸਵੇਰੇ ਐਂ ਲਾਲਚ ਹੋ ਜਾਂਦਾ ਹਨਾ। ਫਿਰ ਇਹ ਖੇਤ ਵਗ ਜਾਣਗੇ ਤੇ ਇਹ ਖੇਤ ਜਾ ਕੇ ਕਣਕ ਬੀਜਣਗੇ। ਅੱਜ 2 ਕਿੱਲੇ ਰਹਿੰਦੇ ਨੇ ਹਜੇ ਸਾਡੇ, 8 ਕਿੱਲੇ, 5 ਕਿੱਲੇ ਰਹਿੰਦੇ ਨੇ। ਪੰਜ ਨੇ ਕਿ 5.5 ਵੱਢਣ ਵਾਲੇ? 5। 5 ਕਿੱਲੇ ਸਾਡੇ ਹਜੇ ਜੀਰੀ ਵੱਢਣ ਵਾਲੇ ਰਹਿੰਦੇ ਨੇ। ਉਹ ਵੀਰਪਾਲ ਦੇ ਵਿਆਹ ਤੋਂ ਬਾਅਦ ਹੀ ਵੱਢਾਂਗੇ ਹੁਣ। ਪਾਪਾ ਕਹਿੰਦਾ ਪਹਿਲਾਂ ਵੱਢ ਕੇ ਸਿੱਟ ਦੇਣ।
ਊਈਂ ਮਰੀ ਜਾਂਦਾ ਸੀ, ਹਰੀ ਝਾਕੀ ਜਾਂਦਾ।
ਤਾਂ ਮੈਂ ਕਿਹਾ ਵਿਕਣੀ ਨਹੀਂ ਹਰੀ ਆ, ਕਹਿੰਦਾ ਹਰੀ ਕਿਰੋਂ ਆ, ਕਹਿੰਦਾ ਦਾਣੇ ਤਾਂ ਪੱਕੇ ਪਏ ਨੇ।
ਊਈਂ ਮਰੀ ਜਾਂਦਾ, ਸਾਨੂੰ ਪਤਾ ਹੈ ਪੱਕੇ ਤਾਂ ਉਹ ਵੀ ਤੇ ਜਿਹੜੀ ਵੱਢੀ ਹੈ।
ਹਾਂ।
ਸੁਣ ਲਈਆਂ ਪਾਪੇ ਦੀਆਂ।
ਪਾਪਾ ਹੀ ਕਹਿੰਦੇ ਤੇ ਪਤਾ ਨਹੀਂ। ਲਓ ਜੀ, ਆਪਾਂ ਇੱਧਰ ਕੱਪੜੇ ਕੁੱਪੜੇ ਧੋ ਦਿੱਤੇ ਨੇਗੇ। ਮੱਝਾਂ ਰਕਾਨਾ ਅੱਜ ਧੁੰਦ ਕਰਕੇ ਹੁਣ ਤੀਜਾ ਦਿਨ ਸੀ ਨਵ੍ਹਾਉਣ ਦੀ ਵਾਰ ਦਿਨ ਸੀ ਨਾ, ਇੱਕ ਦਿਨ ਛੱਡ ਕੇ ਨਵ੍ਹਾਉਣੀ ਹੁੰਦੀ ਆ, ਕਿਉਂਕਿ ਅੱਜ ਫਿਰ ਧੁੰਦ ਬਾਹਲੀ ਸੀ, ਮਹਾਂ ਆਉਂਦੀ ਜਾਂਦੀ ਠੰਡ ਹੀ ਰਗੜਦੀ ਆ ਪਸ਼ੂ ਨਾਲ। ਇਕੱਠੇ ਹੋਏ ਬੈਠੇ ਨੇ ਕੱਟਰੂ ਜਿਹੇ ਵੀ ਛੋਟੇ, ਨਿੱਕੀਆਂ ਕੱਟੀਆਂ। ਤੇ ਕੱਪੜਾ ਲੀੜਾ ਆਪਾਂ ਨੇ ਧੋ ਦਿੱਤਾ, ਪੋਚੇ ਅੱਧੇ ਲੱਗ ਗਏ, ਅੱਧੇ ਰਹਿੰਦੇ ਨੇਗੇ। ਤੇ ਬਸ ਇਹ ਵੀ ਲਾ ਦੇਵਾਂਗੇ ਹੁਣ, ਸੁੱਕ ਜਾਣਗੇ ਕੱਪੜੇ, ਕਿਉਂਕਿ ਮੈਂ ਕੱਪੜੇ ਐਂ ਧੋ ਦੇਣੇ ਫਿਰ ਧੂੰਆਂ ਡਿੱਗਣ ਲੱਗ ਜਾਂਦਾ। ਸੁਨੇਹਾ ਪਹਿਲਾਂ ਸੁੱਤੀ ਉੱਠਦੀ, ਸੁਖਮਨ ਹੋਰਾਂ ਨੂੰ ਤਿਆਰ ਕਰਕੇ ਫਿਰ ਸੁਰਬਾਹ ਕੇ ਉਹਨਾਂ ਦੇ ਕੱਪੜੇ ਮਸ਼ੀਨ ਚ ਲਾ ਦੇਣੀ ਆ। ਲੋ ਜੀ, ਆਪਾਂ ਪੋਚੇ ਲਾ ਦਈਏ, ਫਿਰ ਮਿਲਦੇ ਹਾਂ। ਲੋ ਜੀ, ਸਰਦਾਰ ਜੀ ਹੋਰੇ ਜਾ ਰਹੇ ਨੇ ਖੇਤ, ਬੀ ਧਰਦੇ ਨੇਗੇ ਤੇ ਮੇਰੀ ਰਸੋਈ ਸਾਫ਼ ਕਰਨ ਵਾਲੀ ਰਹਿੰਦੀ ਹੈਗੀ ਤੇ ਮੈਨੂੰ ਵੀ ਐਂ ਹੋ ਜਾਂਦਾ ਵੀ ਵੀਡੀਓ ਬਣਾਵਾਂ ਹਨਾ, ਫਿਰ ਇਹ ਖੇਤ ਵਗ ਜਾਣਗੇ। ਉਹ ਲੈ ਗਏ ਸਰਦਾਰ ਜੀ। ਜੋ ਸੰਦ ਵੱਡੇ ਵੱਡੇ ਹੋਣ, ਟਰੈਕਟਰ ਮੂਹਰੇ ਸਰਦਾਰ ਜੀਆਂ ਦਾ ਹੋਰ, ਕਿਉਂਕਿ ਟਰੈਕਟਰ ਵੀ ਵੱਡੇ ਹੁੰਦੇ ਨੇ, ਸੰਦ ਵੀ ਵੱਡੇ ਹੁੰਦੇ ਨੇ। ਚਾਚੇ ਕੇ ਨਾਲ ਟਰੈਕਟਰ ਹੈਗਾ। ਖੇਤ ਨੂੰ ਜਾ ਰਹੇ ਨੇ ਲੈ ਕੇ ਵਾਹਿਗੁਰੂ ਦਾ ਨਾਮ। ਤੇ ਆਹ ਟਰੈਕਟਰ ਲੈ ਕੇ ਜਾਣਗੇ ਨਵੀ ਦੇ ਡੈਡੀ। ਰੇਹ ਤੇਲ ਧਰ ਲਿਆ ਖੇਤ। ਤਿੰਨ ਬੋਰੀਆਂ ਡੀਏਪੀ ਦੀਆਂ, ਦੋ ਬੀ ਵਾਲੀਆਂ। ਤੇ ਆਹ ਸੰਦ ਸਮੇੜਾ ਅੱਜ ਸਾਂਭ ਜੂਗਾ ਸਾਰਾ, ਧੋ ਕੇ ਸਾਂਭਣਗੇ, ਕਿਉਂਕਿ ਫਿਰ ਆਪਾਂ ਚੰਗੀ ਤਰ੍ਹਾਂ ਵਿਹੜਾ ਛਿੜਕ ਦਾਂਗੇ। ਦੇਖੋ ਮੇਰੇ ਵਿਹੜੇ ਦੀ ਹਾਲਤ ਇਸ ਤਰ੍ਹਾਂ ਹੋਈ ਪਈ ਹੈ। ਜਾਂ ਸੰਦ ਸਮੇੜਾ ਲੋਟ ਕਰਨ ਤਾਂ ਮੇਰਾ ਵਿਹੜਾ ਲੋਟ ਹੋਵੇ। ਜੇ ਮੈਂ ਵਿਹੜਾ ਲੋਟ ਕਰ ਦੇਣੀ, ਉਹਦੀ ਗਾਹ ਪਾ ਦਿੰਦੇ ਨੇਗੇ।
ਬਹੁਤ ਬੁਰਾ ਹਾਲ ਹੋਇਆ ਪਿਆ। ਪ੍ਰਸਾਦਾ ਪਾਣੀ ਸਾਰਿਆਂ ਨੇ ਛਕ ਲਿਆ ਗਾ। ਤੇ ਹੁਣ ਮੈਂ ਆਟੇ ਵਾਲੀ ਬੋਰੀ ਖੋਲਦੀ ਸੀ, ਇੰਨੇ ਮੈਂ ਵੀਡੀਓ ਬਣਾਉਣ ਵਗ ਗਈ ਉਧਰ। ਤੇ ਆਪਾਂ ਢੋਲੀ ਦੇ ਵਿੱਚ ਆਟਾ ਪਾਉਣੇ ਆ। ਵਾਹਿਗੁਰੂ ਬਰਕਤਾਂ ਬਖਸ਼ੀਂ ਮਾਲਕਾ, ਬਰਕਤ ਵਾਲਾ ਆਟਾ ਹੋਵੇ। ਦੋ ਗੱਟੇ ਨੇਗੇ, ਇੱਕ ਗੱਟਾ ਆਹ ਢੋਲੀ 'ਚ ਪਾ ਦਾਂਗੇ, ਇੱਕ ਢੋਲੀ 'ਚ ਪਾ ਦਾਂਗੇ। ਉਹ ਲੋਹੇ ਦੀ ਪਈ ਹੈ ਜਿਹੜੀ, ਉਹ ਸਟੀਲ ਦੀ ਢੋਲੀ ਨਾ ਸਾਡੀ ਫੁੱਟ ਗਈ, ਉਹਦਾ ਢੱਕਣ ਵੀ ਖੇਤ ਖੋਇਆ ਗਿਆ, ਫੁੱਟ ਵੀ ਗਈ ਉਹ। ਤੇ ਉਹਦੇ ਵਿੱਚ ਅਸੀਂ ਆਹ ਪਾ ਲੈਣੇ ਆ, ਸੂਸੜ ਕਹਿ ਦਿੰਦੇ ਨੇ ਜਿਹਨੂੰ, ਸਾਣ ਕੇ। ਇਸ ਤਰ੍ਹਾਂ ਆਪਾਂ ਆਟਾ ਪਾ ਲਵਾਂਗੇ ਸਾਰਾ, ਦੋਨੇ ਗੱਟੇ। ਤੇ ਰਸੋਈ ਰਹਿੰਦੀ ਹੈ ਸਾਫ਼ ਕਰਨ ਵਾਲੀ, ਫਿਰ ਮਿਲਦੇ ਹਾਂ ਆਪਾਂ। ਲੋ ਜੀ, ਆਪਾਂ ਨੇ ਕੰਮ ਧੰਦੇ ਨੇ ਕਰ ਲਏ ਨੇਗੇ, ਕਿਉਂਕਿ ਅੱਜ ਠੰਡ ਬਹੁਤ ਜ਼ਿਆਦਾ ਹੋਈ ਪਈ ਹੈਗੀ। ਮੈਂ ਤਾਂ ਕੰਬਲ 'ਚ ਪਈ ਆਂਗੀ, ਕੰਬਲ 'ਚ ਪਈ ਆਂਗੀ। ਠੰਡ ਲੱਗੀ ਨਹੀਂ ਤਾਂ ਦਿਨੇ ਵੀ ਰਾਤ ਹੋਈ ਪਈ ਹੈਗੀ, ਰਾਤ ਪੈ ਰਹੀ ਹੈਗੀ। ਕੁਛ ਹਨਾ ਆਪਦਾ ਮਨ ਜਿਹਾ ਵੀ ਠੀਕ ਨਹੀਂ ਹੈਗਾ, ਪਤਾ ਨਹੀਂ ਕੀ ਗੱਲ, ਸਿਹਤ ਡਾਊਨ ਹੋਈ ਪਈ ਹੈ। ਤੇ ਇੱਕ ਜੀ ਦੁੱਖ ਦੀ ਖਬਰ ਦੱਸ ਰਿਹਾ ਤੁਹਾਨੂੰ। ਤੇ ਮੇਰੀ ਭੂਆ ਜੀ ਦੀ ਗੁੜੀਆ ਹਨਾ, ਵੱਡੀ ਬੇਟੀ, ਤੇ ਮੇਰੀ ਬੜੀ ਸਭ ਤੋਂ ਸਾਰਿਆਂ ਤੋਂ ਵੱਡੀ ਭੂਆ ਸੀ, ਤੇ ਉਹਦੀ ਬੇਟੀ ਦੀ ਡੈਥ ਹੋ ਗਈ ਹੈ ਪਰਸੋਂ। ਤੇ ਪਰਸੋਂ ਨਾ ਸਾਡੇ ਸਾਰਾ ਦਿਨ ਭੈਣ ਭਾਈ ਆਈ ਗਏ ਨੇਗੇ। ਤੇ ਮੈਂ ਫੋਨ ਵੀ ਨਹੀਂ ਕੀਤਾ। ਅੱਗੇ ਮੈਂ ਫੋਨ ਕਰ ਲੈਂਦੀ, ਕਦੇ ਅਮਰਤ ਨੂੰ ਕਰ ਲੈਂਦੀ ਸੀ, ਕਦੇ ਵੀ ਹਨਾ ਰਾਜੀ ਕਰ ਲੈਂਦੀ, ਕਿਉਂਕਿ ਉਦੋਂ ਮੈਂ ਸਾਰਾ ਦਿਨ ਬਿਜੀ ਰਹੀ। ਰਿਸ਼ਤੇਦਾਰ ਬਹੁਤ ਸਾਰੇ ਆ ਗਏ, ਬਹੁਤ ਸਾਰੇ ਵਿਊਵਰਸ ਮਿਲਣ ਆ ਗਏ ਸੀਗੇ। ਤੇ ਉਹਦੇ ਸਾਰਾ ਦਿਨ ਅਸੀਂ ਰਿਸ਼ਤੇਦਾਰਾਂ 'ਚ ਬਿਜੀ ਰਹੇ। ਤੇ ਉਧਰੋਂ ਸਾਡੇ ਰਿਸ਼ਤੇਦਾਰ ਵੀ 5:15 ਵਜੇ ਚਲੇ ਗਏ, ਭੈਣ ਭਾਈ ਮਿਲਣ ਵਾਲੇ। ਤੇ ਸਾਨੂੰ ਫਿਰ ਕਾਹਲ ਹੋ ਗਈ ਭੱਜ ਭੱਜ ਕੇ ਵੀ ਮੱਝਾਂ ਨੇ ਧਾਰਾਂ ਨੂੰ ਕਵੇਲਾ ਹੋਇਆ ਪਿਆ, ਪਾਣੀ ਪਿਆਉਣ ਵਾਲੀਆਂ ਵੀ ਖੜੀਆਂ ਹੋਈਆਂ ਸੀ, ਕਿਉਂਕਿ ਸਰਦਾਰ ਜੀ ਸਮਾਨ ਛੱਡਣ ਗਏ ਹੋਏ ਸੀਗੇ। ਤੇ ਵੀ ਚਲੋ ਹਨਾ ਲੱਗ ਲਗਾ ਕੇ ਸਾਰੇ ਆਪਾਂ ਮੱਝਾਂ ਦਾ ਕੰਮ ਕਰਦੇ ਆਂ ਵੀ ਕਵੇਲਾ ਹੋ ਗਿਆ ਤੇ ਪਾਣੀ ਬੰਨੀ ਵੀ ਖੜੀਆਂ ਨੇ। ਤੇ ਮੈਂ ਹਜੇ ਪਾਣੀ, ਸਰਦਾਰ ਜੀ ਨੇ ਪਾਣੀ ਪਿਆ ਤਾਂ ਮੈਂ ਗੋਹਾ ਸਿੱਟਤਾ। ਮੈਂ ਕਿਹਾ ਚੱਲ ਫਟਾਫਟ ਧਾਰਾਂ ਚੋਣੇ ਆ। ਜਦੋਂ ਮੈਂ ਨਾ ਗੋਹਾ ਸਿੱਟ ਕੇ ਮੱਝ ਦੀ ਕੱਟੀ ਛੱਡ ਲਈ। ਕੱਟੀ ਛੱਡ ਕੇ ਮੈਂ ਬਾਲਟੀ ਚੱਕ ਕੇ ਧਾਰ ਕੱਢਣ ਲੱਗੀ। ਸੁਖਮਨ ਗੁਰਮਨ ਨੇ ਮੈਨੂੰ ਸੁਨੇਹਾ ਲਾਇਆ, ਕਹਿੰਦੀ ਮੰਮਾ, ਕਹਿੰਦੀ ਮਾਸੀ ਦਾ ਮੈਸੇਜ ਆ ਰਿਹਾ, ਕਹਿੰਦੀ ਬਲਵਿੰਦਰ ਕੌਣ ਆ, ਬਲਵਿੰਦਰ ਭੈਣ ਦੀ ਡੈਥ ਹੋ ਗਈ, ਕਹਿੰਦੀ ਮਾਸੀ ਦਾ ਮੈਸੇਜ ਆਇਆ ਪਿਆ।
ਜੇ ਸੱਚ ਪੁੱਛੋ ਨਾ ਜੀ, ਮੈਂ ਸੁਣ ਕੇ ਗੁਰਮਨ ਦੀ ਇਹ ਗੱਲ, ਮੈਂ ਨਾ ਬਸ ਇੱਕ ਚੰਘਿਆੜ ਨਹੀਂ ਨਿਕਲੀ। ਮੈਂ ਮੱਝ ਥੱਲੇ ਬੈਠੀ ਸੀ, ਧਾਰ ਕੱਢਦੀ ਸੀ, ਮੈਂ ਮਸਾਂ ਧਾਰ ਕੱਢੀ। ਤੇ ਬਸ ਮੈਨੂੰ ਉਹਦਾ ਨਹੀਂ ਐ ਹੋਇਆ ਵੀ ਉਹ ਕਿਵੇਂ ਮਰ ਗਈ। ਚਲੋ ਹਨਾ, ਜਦੋਂ ਆਪਾਂ ਜੱਗ ਤੇ ਬੰਦਾ ਆਇਆ ਤਾਂ ਉਹ ਸਦਾ ਨਹੀਂ ਰਹਿੰਦਾ, ਇੱਕ ਦਿਨ ਤਾਂ ਆਇਆ ਜਾਊਗਾ ਹੀ, ਆਪਾਂ ਕਿਹੜਾ ਰਹਿਣਾ ਹਨਾ। ਵਾਰੀ ਆਪੋ ਆਪਣੀ, ਸਾਰੇ ਜਿਵੇਂ ਜਿਵੇਂ ਆਏ ਆ ਉਵੇਂ ਉਵੇਂ ਜਾਵਾਂਗੇ। ਪਰ ਨਾ ਮੈਨੂੰ ਉਹਦੀ ਧੀ ਦਾ ਤਰਸ ਆਇਆ ਜੀ। ਇੱਕ ਧੀ ਕੁਮਾਰੀ ਸੀ, ਇੱਕ ਪੁੱਤ ਕੁਮਾਰਾ ਸੀ। ਅਜੇ ਦੋ ਬੇਟੀਆਂ ਛੋਟੀਆਂ ਵਿਆਹੀਆਂ ਨੇਗੀਆਂ। ਤੇ ਇੱਕ ਤਾਂ ਜਿੱਦੇ ਸਾਡੇ ਪਾਪਾ ਜੀ ਦੀ ਮੌਤ ਹੋਈ ਹੈਗੀ ਹਨਾ, ਉਹਦੇ ਵਿਆਹ ਸੀ, ਇੱਕ ਉਦੋਂ ਪਹਿਲਾਂ ਵਿਆਹੀ ਹੋਈ ਸੀ। ਤੇ ਉਹਦਾ ਨਾ ਸਾਨੂੰ ਸਾਰਿਆਂ ਨੂੰ ਇੰਨਾ ਆਉਂਦਾ ਭੈਣ ਦਾ। ਇੱਕ ਤਾਂ ਘਰੋਂ ਠੀਕ ਸੀ ਵਿਚਾਰੀ, ਮੱਝਾਂ ਪਾਲ ਪਾਲ ਆਪਦੀਆਂ ਧੀਆਂ ਨੂੰ ਪੜ੍ਹਾਇਆ, ਇੰਨਾ ਪੜ੍ਹਾਇਆ ਉਹਨੇ, ਇੰਨਾ ਪੜ੍ਹਾਇਆ ਆਪਦੀਆਂ ਧੀਆਂ ਨੂੰ, ਬਹੁਤ ਹੀ ਜ਼ਿਆਦਾ। ਤਿੰਨਾਂ ਧੀਆਂ ਨੂੰ ਪੜ੍ਹਾਇਆ ਨਾ, ਘਰੇ ਦੁੱਧ ਪਾ ਪਾ। ਤੁਹਾਨੂੰ ਪਤਾ ਹੀ ਹੈ, 5-4 ਕਿੱਲਿਆਂ ਤੋਂ ਹੁੰਦਾ ਵੀ ਕੀ ਆ ਹਨਾ। ਤੇ ਧੀਆਂ ਨੂੰ ਪੜ੍ਹਾਇਆ ਆਪਦੀਆਂ ਨੂੰ। ਫਿਰ ਉਦੋਂ ਬਾਅਦ ਦੇ ਵਿੱਚ ਹਜੇ ਤਾਂ ਦੋ ਕੁਮਾਰੀਆਂ, ਦੋ ਬੱਚੇ ਕੁਮਾਰੇ ਨੇ, ਬੇਟਾ ਕੁਮਾਰਾ, ਇੱਕ ਬੇਟੀ ਕੁਮਾਰੀ ਹੈਗੀ, ਛੋਟੀ ਹੈਗੀ, ਬੇਟਾ ਛੋਟਾ ਤਿੰਨਾਂ ਤੋਂ। ਤੇ ਬਹੁਤ ਹੀ ਦੁੱਖ ਦੀ ਖਬਰ ਲੱਗੀ, ਸਾਡੇ ਮਨ ਨਾ ਬਹੁਤ ਦੁਖੀ ਹੋਇਆ ਇਹ ਮੌਤ ਸੁਣ ਕੇ। ਤੇ ਬਾਕੀ ਗੱਲ ਹਨਾ ਜੀ, ਮੋਹ ਪਿਆਰ ਦੀ ਹੁੰਦੀ ਆ। ਸਾਡਾ ਉਹਦੇ ਨਾਲ ਮੋਹ ਪਿਆਰ ਸੀ, ਮੋਹ ਪਿਆਰ ਸੀ। ਜਦੋਂ ਵਿਆਹ ਤੋਂ ਬਾਅਦ ਜਦੋਂ ਆਪਾਂ ਵਿਆਹੇ ਜਾਂਦੇ ਹਾਂ, ਆਪਾਂ ਨਾ ਨਾਨਕੇ ਛੱਡ ਦਿੰਦੇ ਆਂਗੇ। ਉਹਨੇ ਕਦੇ ਨਾਨਕੇ ਨਹੀਂ ਛੱਡੇ। ਛੁੱਟੀਆਂ 'ਚ ਅਸੀਂ ਕੁਮਾਰੀਆਂ ਹੁੰਦੀਆਂ ਸੀ, ਉਹ ਛੁੱਟੀਆਂ 'ਚ ਆਪਣੇ ਬੱਚਿਆਂ ਨੂੰ ਲੈ ਕੇ ਸਹੁਰਿਆਂ ਤੋਂ ਆਉਂਦੀ, ਕਈ ਕਈ ਦਿਨ ਲਾ ਕੇ ਜਾਂਦੀ ਹਨਾ। ਤੇ ਇੰਨਾ ਪਿਆਰ ਕਰਦੀ ਸੀ ਉਹ, ਬਹੁਤ ਹੀ ਜ਼ਿਆਦਾ ਪਿਆਰ ਸੀ। ਕਿਉਂਕਿ ਜੇ ਛੋਟੀ ਹੁੰਦੀ ਸੀ ਉਹ ਭੈਣ ਸਾਡੀ, ਸਾਡੀ ਭੂਆ ਜੀ ਦੀ ਬੇਟੀ ਇਕੱਲੀ ਆ, ਤੇ ਜਦੋਂ ਛੋਟੀ ਹੁੰਦੀ ਕਹਿੰਦੇ ਉਰੀ ਰਹਿੰਦੀ ਹੁੰਦੀ ਵੱਧ, ਸਾਡੇ ਪੇਕਾ ਪਿੰਡ ਰਾਜੀਏ, ਕਹਿੰਦੇ ਉਰੀ ਰਹਿੰਦੀ ਹੁੰਦੀ ਸੀ ਛੋਟੀ ਹੁੰਦੀ। ਉਹਦਾ ਇੰਨਾ ਮੋਹ ਸੀ ਜੀ ਨਾਨਕਿਆਂ 'ਚ, ਉਹਦਾ ਇੰਨਾ ਮੋਹ ਸੀਗਾ, ਸਾਰੇ ਉਹਦਾ ਕਰਦੇ ਵੀ ਬਾਹਲਾ ਸੀ। ਜਿਵੇਂ ਐਡੀ ਦੂਰ ਆ ਸਾਥੋਂ, ਬਹੁਤ ਹੀ ਜ਼ਿਆਦਾ ਦੂਰ ਹੈਗਾ। ਅਸੀਂ ਕਹਿ ਦਿੰਦੇ ਹਾਂ, ਤੁਸੀਂ ਕਹਿ ਦਿੰਦੇ ਆ ਤੁਸੀਂ ਨਹੀਂ ਆਉਂਦੇ, ਮੈਂ ਆ ਜਾਣੀ ਆਂਗੀ। ਅਸੀਂ ਐਂ ਕਹਿ ਦਿੰਦੇ ਹਾਂ, ਭੈਣੇ ਵੀ ਤੂੰ ਤਾਂ ਵੀ ਅੱਧ 'ਚ ਆਈ ਜਾਂਦੀ, ਗਾਹਾਂ ਆ ਜਾਣੀ ਹੈਗੀ। ਕਹਿੰਦੇ ਮੈਨੂੰ ਮੋਹ ਆ, ਤੁਸੀਂ ਮੋਹ ਦੇ ਮਾਰੇ ਨਹੀਂ ਆਉਂਦੇ, ਦੂਰ ਆ। ਅਸੀਂ ਕਹਿੰਦੇ ਵੀ ਜੇ ਤੂੰ ਕਿਤੇ ਇੱਧਰ, ਫੁੱਫੜ ਨੇ ਤੂੰ ਬਾਹਲੀ ਦੂਰ ਵਿਆਹਤੀ, ਜੇ ਇੱਧਰ ਕਿਤੇ ਵਿਆਹੀ ਹੁੰਦੀ ਅਸੀਂ ਤੇਰੇ ਕੋਲੇ ਆਉਂਦੇ ਜਾਂਦੇ ਖੜਦੇ ਹਨਾ। ਤੇ ਬਸ ਜੀ ਉਹ ਤਾਂ ਮੌਤ ਹੋ ਗਈ। ਤੇ ਇੰਨਾ ਮੋਹ ਪਿਆਰ ਕਰਦੀ ਸਾਡਾ ਭੈਣ ਉਹ ਨਾ, ਕਿਉਂਕਿ ਸਾਥੋਂ ਵੱਡੀ ਸੀ ਸਾਰਿਆਂ ਤੋਂ, ਮੇਰੇ ਤਾਏ ਜੀ ਦੇ ਬੇਟਿਆਂ ਤੋਂ ਵੀ, ਬੇਟੀ ਤੋਂ ਵੀ ਵੱਡੀ ਸੀਗੀ। ਉਮਰ ਤਾਂ ਸਾਰੀ 50 ਸਾਲ ਦੀ ਹੋਈ ਸੀਗੀ।
ਤੇ ਫਿਰ ਹੁਣ ਜਦੋਂ ਹਨਾ ਰੱਬ ਕਿਹੜਾ ਉਮਰ ਵੱਡੀ ਛੋਟੀ ਦੇਖਦਾ ਹੈਗਾ। ਤੇ ਇਹਦੀ ਫਸਲ ਆ, ਕੱਚੀ ਵੱਢ ਲੇ, ਪੱਕੀ ਵੱਢ ਲੇ, ਜਿਵੇਂ ਆਪਾਂ ਕਿਸਾਨ ਵੀਰ ਵੱਢਦੇ ਹਾਂ, ਉਹ ਮਾਲਕ ਦੀ ਮਰਜ਼ੀ ਹੈ। ਤੇ ਉਹਦੀ ਉਮਰ ਛੋਟੀ ਲਾਤੀ। ਗੱਲ ਕਰ ਨਾ ਮਾਂ ਨੂੰ, ਧੀਆਂ ਨੂੰ ਤਾਂ ਮਾਂ ਦਾ ਹੀ ਹੁੰਦਾ ਹੈਗਾ। ਸਾਰਾ ਕੁਝ ਚਾਹੇ ਵਧੀਆ ਬਣ ਜੇ, ਫਿਰ ਵੀ ਧੀ ਦੇ ਮਨ 'ਚ ਐਂ ਹੁੰਦਾ, ਜੇ ਅੱਜ ਮੇਰੀ ਮਾਂ ਹੁੰਦੀ, ਮੈਨੂੰ ਆਹ ਬਣਾ ਕੇ ਦਿੰਦੀ, ਆਹ ਬਣਾ ਕੇ ਦਿੰਦੀ, ਹੈ ਨਾ। ਚਲੋ ਆਪਦੇ ਘਰ ਬਾਰ ਦੀਆਂ ਨੇ ਜਿਹੜੀਆਂ, ਉਹ ਤਾਂ ਹਨਾ ਆਪਦੇ ਕੰਮੀਂ ਧੰਦੀ ਲੱਗ ਜਾਣਗੀਆਂ। ਜਿਹੜੀ ਜਵਾਕੜੀ ਕੁਮਾਰੀ ਬੈਠੀ ਉਹ ਤਾਂ ਮੈਨੂੰ ਬਾਹਲਾ ਹੀ ਆਉਂਦਾ ਹੈਗਾ। ਜਦੋਂ ਰੱਬ ਇਸ ਤਰ੍ਹਾਂ ਕਰਦਾ ਨਾ, ਬਹੁਤ ਮਨ ਦੁਖੀ ਹੁੰਦਾ ਹੈਗਾ। ਇੱਕ ਹੱਸੇ ਖੇਡੇ ਬਿਨਾਂ ਟਾਈਮ ਨਹੀਂ ਲੰਘਦਾ, ਟਾਈਮ ਨਹੀਂ ਲੰਘਦਾ ਇੱਕ ਹੱਸੇ ਖੇਡੇ ਬਿਨਾਂ। ਹੱਸੀ ਜਾਈਏ, ਖੇਡੀ ਜਾਈਏ, ਤਾਰ ਤੋਂ ਉੱਠੀ ਵੱਜਦੀ ਆ ਹਨਾ, ਵੀ ਜੇ ਆਪਦੇ ਜਵਾਕ ਕਿਉਂ ਉੱਠ ਜਾਂਦੀ। ਜੇ ਰੱਬ ਜਵਾਕ ਦੇਵੇ ਤਾਂ ਮਾਂ ਪਿਓ ਕਿਉਂ ਉੱਠ ਕੇ ਜਾਵੇ, ਨਹੀਂ ਬਸ ਦੇਵੇ ਨਾ, ਕੀ ਜਵਾਕਾਂ ਤੋਂ ਕਰਾਉਣਾ ਗਾ। ਚਲੋ ਜੀ, ਇਹ ਦੁੱਖ ਦੀ ਖਬਰ ਸੀ ਤੇ ਆਪਾਂ ਮਿਲਦੇ ਹਾਂ ਫੇਰ ਤੁਹਾਨੂੰ ਥੋੜ੍ਹੀ ਦੇਰ 'ਚ, ਕਿਉਂਕਿ ਕੰਮ ਧੰਦੇ ਆਪਾਂ ਨੇ ਕਰ ਲਏ। ਮੈਨੂੰ ਠੰਡ ਲੱਗੀ ਜਾਂਦੀ ਹੈ, ਮੈਂ ਅੱਜ ਇੱਥੇ ਬੈਠੀ ਆਂਗੀ ਤੇ ਸਰਦਾਰ ਜੀ ਉਰੇ ਕਣਕ ਬੀਜਣ ਗਏ ਨੇ। ਆਪਾਂ ਫੇਰ ਮਿਲਦੇ ਹਾਂ ਥੋੜ੍ਹੇ ਟਾਈਮ 'ਚ ਹੀ ਤੁਹਾਨੂੰ। ਲੋ ਜੀ, ਆਪਾਂ ਨੇ ਇੱਧਰ ਸਬਜ਼ੀ ਧਰ ਦਿੱਤੀ ਹੈ, ਟਾਈਮ 1:30 ਵੱਜ ਗਿਆ। ਸਬਜ਼ੀ ਧਰ ਦਿੱਤੀ ਹੈ ਕਿਉਂਕਿ ਬੱਦਲਵਾਈ ਹੋਈ ਪਈ ਹੈਗੀ ਤੇ ਮੈਂ ਵਿਹਲੀ ਸੀ, ਮੈਂ ਕੱਟ ਕੇ ਸਬਜ਼ੀ ਵੀ ਬਣਾ ਲਈ ਹੈ। ਕੰਮ ਤਾਂ ਫਿਰ ਹੁਣ ਆਪਦੇ ਹਨਾ ਜੇ ਟਾਈਮ ਨਾਲ ਕਰਾਂਗੇ। ਇੱਕ ਦਿਨ ਛੋਟੇ ਹੋ ਗਏ, ਪਤਾ ਨਹੀਂ ਕੀ ਗੱਲ ਆ। ਲੋ, ਸਬਜ਼ੀ 'ਚ ਕੜਛੀ ਫੇਰ ਦਿੱਤੀ। ਸਬਜ਼ੀ ਬਣਾਈ ਆਪਾਂ ਨੇ ਕੱਦੂ, ਕੱਦੂ ਦੀ ਬਣਾਈ। ਹੁਣ ਕੋਠੇ ਤੇ ਜਾਂਦੀ ਆ, ਅਲਮਾਰੀ ਦਾ ਖਲਾਰਾ ਬਾਹਲਾ ਪਿਆ ਪਿਆ, ਕੱਪੜੇ ਸੈੱਟ ਕਰਦੀ ਆਂ ਉੱਥੇ ਨੇ, ਦੇਖਦੀ ਆਂ ਕੋਈ ਸੂਟ ਸਾਟ। ਹਾਏ ਹਾਏ। ਦਮ ਚੜ੍ਹ ਜਾਂਦਾ ਕੋਠੇ ਤੇ ਚੜ੍ਹ ਜਾਣਾ। ਮਾਸੀ ਕੇ ਰਿਸ਼ਤੇਦਾਰ ਆਏ ਬੈਠੇ। ਲੋ ਜੀ, ਆਪਾਂ ਆ ਗਏ, ਅਲਮਾਰੀ ਖੋਲਦੇ ਆਂ। ਦੇਖੋ, ਮੇਰੀ ਅਲਮਾਰੀ ਦਾ ਗਾਹ ਪਿਆ ਪਿਆ ਹੈਂਗਰਾਂ ਤੇ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਗਾਹ ਇਹ ਸਾਰਾ ਸੈੱਟ ਕਰਨਾ ਹੈ। ਨਾਲੇ ਨਾ ਸਰਦਾ ਅੱਜ ਠੰਡ ਹੋ ਗਈ ਹੈਗੀ, ਅੱਜ ਧੁੰਦਾ ਧਾਰੀ ਦੀ ਸਾਰਾ ਦਿਨ ਲੰਘ ਗਿਆ, ਧੁੰਦ ਨਹੀਂ ਹਟੀ ਹੈਗੀ। ਨਹੀਂ ਤਾਂ ਮੈਂ ਇਹਨਾਂ ਦੇ ਕੱਪੜੇ ਕੱਢ ਕੇ ਪ੍ਰੈਸ ਕਰਦੀ ਆ ਪੂਰੀਆਂ ਬਾਹਾਂ ਵਾਲੇ, ਫਿਰ ਆਥਣੇ ਠੰਡ ਹੋ ਗਈ। ਸਵੇਰੇ ਹੀ ਕਹਿੰਦੇ ਸੀਗੇ, ਮੇਰੀ ਲੋਈ ਲੂਈ ਲੱਭ ਕੇ ਰੱਖ ਦਿਓ ਕਹਿੰਦੇ। ਤੜਕੇ ਫਿਰ ਧੁੰਦ ਵਾਲੀ ਸੀ, ਸੁਖਮਨ ਹੋਰਾਂ ਨੂੰ ਛੱਡਣ ਗਏ ਹੋਏ ਸੀਗੇ। ਚਲੋ ਜੀ, ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਤੁਹਾਨੂੰ। ਇੱਕ ਤਾਂ ਨਾ ਚੜ੍ਹਿਆ ਨਹੀਂ ਜਾਂਦਾ ਕੋਠੇ ਤੇ। ਆਹ ਨੇ ਦੋ ਕੁੜਤੇ ਪਜਾਮੇ, ਇਹ ਪਰ ਵਾਲੇ ਨੇ, ਪਿਛਲੇ ਸਾਲ ਵਾਲੇ। ਤੇ ਊਂ ਤਾਂ ਇਹ ਪ੍ਰੈਸ ਕਰਕੇ ਧਰੇ ਹੋਏ ਸੀ, ਕਿਉਂਕਿ ਸਾਲ 6 ਮਹੀਨੇ ਹੋ ਗਏ ਧਰੇ ਪਿਆਂ ਨੂੰ। ਪ੍ਰੈਸ ਥੋੜ੍ਹੀ ਥੋੜ੍ਹੀ ਕਰਨੀ ਪਊ। ਹੈਗੇ ਤਾਂ ਇਹ ਘਰੇ ਪਾਉਣ ਵਾਲੇ ਨੇਗੇ। ਅਰੇ ਇਸ ਤਰ੍ਹਾਂ ਹੋ ਗਏ, ਵਲ ਜੇ ਪੈ ਗਏ। ਇਹ ਕਰਨ ਲਈ ਪ੍ਰੈਸ। ਤੇ ਜਿਹੜੇ ਮੈਂ ਪੇਟੀ 'ਚ ਰੱਖੇ ਸੀ ਸੂਟ ਮਹਿੰਗੇ ਐ ਲਿਫਾਫਿਆਂ 'ਚ ਪਾ ਪਾ, ਉਹ ਮੈਂ ਕੱਢ ਲਏ। ਦੋ ਤਿੰਨ ਤਾਂ ਮੈਂ ਰਾਤ ਪ੍ਰੈਸ ਕਰ ਲਏ, ਹਜੇ ਆਹ ਰਹਿੰਦੇ ਨੇ। ਉਵੇਂ ਪ੍ਰੈਸ ਕਰਕੇ ਧਰੇ ਹੋਏ ਸੀ, ਕਿਉਂਕਿ ਹੁਣ ਵਿਆਹ 'ਚ ਫਿਰ ਭੱਜ ਕੇ ਆ ਕੇ ਕੰਮ ਕਰਿਆ ਕਰਾਂਗੇ। ਆਹ ਸੂਟ ਹੈ, ਕਈ ਸਾਲਾਂ ਦਾ ਪਿਆ ਇਹ, ਜੋ ਰਿਪਨ ਖੁਸ਼ੀ ਦਾ ਵਿਆਹ ਸੀ ਉਦੋਂ ਸਿਲਾਈ ਕਰਾਇਆ ਤੀ ਇਹ। ਇਹ ਬਣਿਆ ਸੀ 4000 ਦਾ ਉਦੋਂ। ਇਹ ਹੁਣ ਨਾ ਬਸ ਆ ਵੀਰਪਾਲ ਦੇ ਵਿਆਹ 'ਚ ਪਾ ਕੇ ਘਰੇ ਪਾ ਲਿਆ ਕਰੂ ਇਹਨੂੰ। ਮੈਂ ਕਿਹਾ ਕੱਪੜਾ ਨਾ ਤਾਂ ਘਰੇ ਲੋਟ ਆਉਂਦਾ ਨਾ ਆਉਂਦਾ। ਸਰਦਾਰ ਜੀਆਂ ਦੇ ਕੁੜਤਾ ਪਜਾਮਾ ਇੱਕ ਚਿੱਟਾ ਤੇ ਇੱਕ ਥੱਲੇ ਪਿਆ, ਜਿਹੜਾ ਕੱਲ੍ਹ ਸਮਾਨ ਛੱਡਣ ਕੇ ਪਾਉਣ ਗਏ ਸੀ, ਸਮਾਨ ਛੱਡਣ ਗਏ। ਤੇ ਆਹ ਸੂਟ ਮੇਰਾ ਥੋੜ੍ਹਾ ਜਿਹਾ ਭੀੜਾ ਸੀ, ਖੁਲ੍ਹਾ ਕੇ ਪ੍ਰੈਸ ਕਰੀ ਆ। ਆਹ ਮੇਰੇ ਐਂ ਆ ਗਿਆ, ਥੋੜ੍ਹਾ ਜਿਹਾ ਹੈਗਾ ਤੇ ਟਾਈਟ ਆ। ਆਹ ਮੈਂ ਗੁਰਮੀਤ ਤੋਂ ਕਰਵਾਇਆ ਸੀਗਾ ਤੇ ਆਹ ਮੈਂ ਆਮਣੀ ਤੋਂ ਕਰਵਾਇਆ ਸੀ। ਇਹਦੇ ਨਾਲ ਦਾ ਮੇਰਾ ਕਮੀਜ਼ ਖਰਾਬ ਹੋ ਗਿਆ, ਹੁਣ ਇਹੋ ਜਿਹੀ ਕਮੀਜ਼ ਕਰਵਾਇਆ, ਉਹ ਆ ਗਿਆ ਤੇ ਉਹ ਮੈਂ ਹੁਣ ਸਿਲਾਈ ਕਰਨਾ ਦੇਤਾ। ਤੇ ਇਹਦੇ ਨਾਲ ਦਾ ਸੂਟ ਮੈਂ ਨਾਪ ਨੂੰ ਦੇਤਾ। ਆਹ ਤਾਂ ਹੋਈਆਂ ਦੁੱਖ ਸੁੱਖ 'ਚ ਜਾਣ ਵਾਲਾ। ਆਹ ਸਿਮਰ ਦਾ ਸੂਟ ਆ, ਕਿੰਨਾ ਚਿਰ ਹੋ ਗਿਆ ਸਿਲਾਈ ਕਰਾਏ ਪਏ ਨੂੰ, ਪਾਇਆ ਹੈ ਨੀਗਾ। ਇਹ ਹੁਣ ਸਿਆਲ 'ਚ ਦੱਬ ਦੂੰ ਸਾਰੇ ਇਹ ਜਿਹੇ। ਤੇ ਆਹ ਆਮਣੀ ਨੇ ਦਿੱਤਾ ਸੀ ਸੁਖਮਨ ਨੂੰ ਪੰਜੀਰੀ 'ਚ, ਇਹ ਸਿਲਾਈ ਮੈਂ ਕਰਾ ਲਿਆ, ਕਹਿੰਦੀ ਮੰਮੀ ਸਾਡੇ ਵਾਲੇ ਰੰਗ ਨਹੀਂ। ਆਹ ਗੁਰਮਨ ਨੂੰ ਦਿੱਤਾ ਸੀ, ਇਹ ਵੀ ਮੈਂ ਕਰਵਾ ਲਿਆ, ਕਹਿੰਦੀ ਸਾਡੇ ਵਾਲੇ ਕਲਰ ਨਹੀਂ ਹੈਗੇ, ਕਢਾਈ ਨਹੀਂ ਹੈਗੀ, ਮੰਮਾ ਤੂੰ ਪਾ ਲੈ ਸਿਲਾਈ ਕਰਕੇ। ਉਹਨਾਂ ਨੂੰ ਹੋਰ ਬਣੇ ਬਣਾਏ ਲਿਆ। ਤੇ ਆਹ ਹਜੇ ਹੈਂਗਰ ਜੇ ਠੀਕ ਕਰ ਕਰ ਪਾਉਣ ਵਾਲੇ ਪਏ ਨੇਗੇ। ਤੇ ਇੱਕ ਚੀਜ਼ ਚੱਕਦੇ ਆ ਸਾਰੀਆਂ ਡਿੱਗਦੀਆਂ ਨੇ। ਜਿਹੜੇ ਹੁਣ ਨਾ ਪਤਲੇ ਕੱਪੜੇ ਨੇ ਉਹ ਰੱਖਾਂਗੇ ਆਪਾਂ ਸਾਈਡ ਤੇ। ਆਹ ਸਾਰੇ ਪਰਸ ਪੁਰਸ ਜੇ ਸਾਰੇ ਠੀਕ ਕਰਕੇ ਧਰਨੇ ਵਾਲੇ ਨੇਗੇ। ਲੋ ਜੀ, ਮੈਂ ਹੁਣ ਕੱਪੜੇ ਕੱਢ ਲਏ ਨੇ। ਅਲਮਾਰੀ ਦਾ ਜਿਹੜਾ ਮਾੜਾ ਮੋਟਾ ਹਨਾ ਸੈੱਟ ਕਰਨ ਵਾਲਾ ਕੰਮ ਉਹ ਕਰਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਵਿਆਹ ਦੇ ਘਰੇ ਜਾਣਾ ਹੁੰਦਾ, ਭੱਜ ਕੇ ਆ ਕੇ ਕੰਮ ਕਰਕੇ ਤਿਆਰ ਹੋ ਕੇ ਜਾਣਾ ਹੁੰਦਾ ਗਾ। ਫਿਰ ਇਸ ਕਰਕੇ ਮੈਂ ਪਹਿਲੀ ਪ੍ਰੈਸ ਕਰਕੇ ਧਰ ਲੈਣੀ। ਚਲੋ ਮਾੜੇ ਮੋਟੇ ਵਲ ਜੇ ਤਾਂ ਪੈ ਜਾਂਦੇ ਨੇ, ਔਰ ਜਰਕ ਦਿਨ ਫੇਰੀ ਜਾਂਦੀ ਹੈ, ਸੁਖਮਨ ਹੋਰ ਫੇਰ ਦਿਆ ਕਰਨਗੀਆਂ। ਔਰ ਉਹਨਾਂ ਨੂੰ ਦੋ ਤਿੰਨ ਛੁੱਟੀਆਂ ਨੇਗੀਆਂ, ਇੱਕ ਲੈਣੀ ਪਊ, ਦੋ ਛੁੱਟੀਆਂ ਹੈਗੀਆਂ ਨੇ ਵਿਆਹ 'ਚ। ਤੇ ਆਪਾਂ ਜੀ ਕਰਦੇ ਹਾਂ ਵੀਡੀਓ the and. ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ ਜੀ। ਦੁੱਖ ਦਾ ਆਪਾਂ ਦਿਨ ਨਹੀਂ ਧਰ ਸਕਦੇ, ਸੁੱਖ ਦਾ ਆਪਾਂ ਦਿਨ ਧਰ ਲੈਣੇ। ਸਾਰੇ ਵੀਰਾਂ ਭੈਣਾਂ ਨੂੰ ਮਹਾਰਾਜ ਆਪੋ ਆਪਦੇ ਥਾਈਂ ਸੁੱਖ ਸਾਂਦ ਰੱਖੇ ਵਾਹਿਗੁਰੂ। ਤੇ ਆਪੋ ਆਪ ਬੱਚੇ ਸਾਰੇ ਕਿਉਂਟੇ ਜਾਣ ਹਨਾ, ਫਿਰ ਤਾਂ ਚੱਲ ਬੰਦੇ ਦਾ ਹੀ ਹੁੰਦਾ। ਜਦੋਂ ਬੱਚੇ ਵਿਆਹੁਣ ਵਾਲੇ ਰਹਿ ਜਾਂਦੇ ਨੇਗੇ, ਉਦੋਂ ਔਖਾ ਹੋ ਜਾਂਦਾ ਗਾ। ਚਲੋ ਊਂ ਤਾਂ ਆਪਾਂ ਇੱਕ ਦਿਨ ਆਏ, ਜਦੋਂ ਜੱਗ ਤੇ ਆਇਆ ਤੇ ਜਾਵਾਂਗੇ ਵੀ ਜ਼ਰੂਰ ਹਨਾ, ਇਹ ਸੱਚ ਆ ਗੱਲ। ਮਰਨਾ ਸੱਚ, ਜਿਉਣਾ ਝੂਠ, ਇੱਕ ਪੈਰ ਚੱਕ ਲੈ ਦੂਜੇ ਦੀ ਆਸ ਨਹੀਂ।
ਸਾਰਿਆਂ ਨਾਲ ਇਹੀ ਕੰਮ ਆ ਜੀ। ਵਾਹਿਗੁਰੂ ਤਰੱਕੀਆਂ ਬਖਸ਼ੇ ਸਭ ਨੂੰ, ਤੰਦਰੁਸਤੀ ਬਖਸ਼ੇ। ਤਰੱਕੀ ਤਾਂ ਆਪੇ ਹੋ ਜਾਂਦੀ ਹੈ ਜੇ ਆਪਣਾ ਆਪਦਾ ਸਰੀਰ ਤੰਦਰੁਸਤ ਹੈ ਨਾ, ਤਾਂ ਕੰਮ ਵੀ ਆਪੇ ਹੋ ਜਾਂਦੇ ਨੇ, ਤਰੱਕੀ ਵੀ ਆਪੇ ਹੋ ਜਾਂਦੀ ਹੈ, ਕਿਉਂਕਿ ਤੰਦਰੁਸਤੀ ਸਰੀਰ ਨਾਲ ਹੀ ਹੈ ਸਾਰਾ ਕੁਝ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਚਾਈ ਚਾਈ, ਹੱਸਦੇ ਹੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।